ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪੰਜਾਬ ਵਿੱਚ ਇੱਕ ਅਗਸਤ ਨੂੰ ਨਵੇਂ ਰੂਲ ਲਾਗੂ ਕੀਤੇ ਜਾਣਗੇ, ਜਿਸ ਦੇ ਚਲਦੇ ਨਾਬਾਲਿਗ ਲੜਕੇ ਤੇ ਲੜਕੀਆਂ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਨਾ ਟੂ ਵੀਲਰ ਤੇ ਨਾ ਹੀ ਫੋਰ ਵੀਲਰ ਬਾਹਰ ਲੈ ਕੇ ਜਾ ਸਕਣਗੇ। ਜੇਕਰ ਨਾਬਾਲਗ ਲੜਕੇ ਅਤੇ ਲੜਕੀਆਂ ਨੂੰ ਟੂ ਵੀਲਰ ਤੇ ਫੋਰ ਵੀਲਰ ਚਲਾਉਂਦੇ ਫੜਿਆ ਗਿਆ ਤਾਂ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ। ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਵੀ ਸੁਣਾਈ ਜਾਵੇਗੀ, ਜਿਸ ਦਾ ਅਸਰ ਜਿਹੜਾ ਜ਼ਿਲ੍ਹਾ ਪਠਾਨਕੋਟ ਵਿੱਚ ਵੇਖਣ ਨੂੰ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਪੁਲਿਸ ਇੰਚਾਰਜ ਤੇ ਬ੍ਰਹਮਦੱਤ ਹੋਣਾ ਵੱਲੋਂ ਅੱਜ ਮਲਕਪੁਰ ਸਕੂਲ ਦੇ ਵਿੱਚ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਹੈ ਤੇ ਸਮਝਾਇਆ ਗਿਆ ਹੈ ਕਿ ਟੂ ਵੀਲਰ ਤੇ ਫੋਰ ਵੀਲਰ ਵਾਹਨ ਜਿਹੜੇ ਕਿ ਬੱਚੇ ਸਕੂਲ ਨਹੀਂ ਲੈ ਕੇ ਆਉਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਮੀਡੀਆ ਨਾਲ ਗੱਲਬਾਤ ਕਰਦੇ ਆ ਤਾਂ ਟ੍ਰੈਫਿਕ ਪੁਲਿਸ ਇੰਚਾਰਜ ਬ੍ਰਹਮਦੱਤ ਦਾ ਕਹਿਣਾ ਸੀਗਾ ਕਿ ਪੰਜਾਬ ਦੇ ਵਿੱਚ ਇੱਕ ਅਗਸਤ ਨੂੰ ਨਵੇਂ ਰੂਲ ਲਾਗੂ ਕੀਤੇ ਜਾਣਗੇ, ਜਿਸ ਦੇ ਚਲਦਿਆਂ ਨਾਬਾਲਗ ਲੜਕੇ ਤੇ ਲੜਕੀਆਂ ਜੇ ਟੂ ਵੀਲਰ ਤੇ ਫੋਰ ਵੀਲਰ ਵਾਹਨ ਨਹੀਂ ਚਲਾ ਸਕਣਗੇ। ਜੇਕਰ ਕੋਈ ਅਜਿਹਾ ਚਲਾਉਂਦਾ ਫੜਿਆ ਗਿਆ ਤਾਂ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਸੁਣਾਈ ਜਾਵੇਗੀ। ਜੋ ਉਹਨਾਂ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਮਲਕਪੁਰ ਸਕੂਲ ਦੇ ਵਿੱਚ ਬੱਚਿਆਂ ਨੂੰ ਇਸ ਗੱਲ ਨੂੰ ਲੈ ਕੇ ਜਿਹੜਾ ਅਵੇਅਰ ਕੀਤਾ ਗਿਆ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਕੋਈ ਮਾਨਯੋਗ ਏਡੀਜੀਪੀ ਸਾਹਿਬ ਟ੍ਰੈਫਿਕ ਔਰ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਵੀ ਨਵੇਂ ਸਾਨੂੰ ਆਰਡਰ ਆ ਰਹੇ ਨੇ ਬਲਾਤਰ ਅਫਸਰਾਂ ਵੱਲੋਂ, ਉਹਨਾਂ ਦੀ ਆਪਾਂ ਇਨ ਬਿਨ ਜਿਹੜੀ ਆ ਉਹ ਪਾਲਣਾ ਕਰਾਵਾਂਗੇ ਜੀ। ਤੇ ਪਹਿਲੀ ਤਰੀਕ ਤੋਂ ਜਿਹੜਾ ਵੀ ਕੋਈ ਅੰਡਰ ਏਜ ਜਿਹੜਾ ਬਾਈਕ ਜਾਂ ਫੋਰ ਵੀਲਰ ਚਲਾ ਰਿਹਾ, ਉਹਦਾ ਆਪਾਂ ਜਿਹੜਾ ਚਲਾਨ ਕਰਾਂਗੇ ਔਰ ਜੋ ਵੀ ਉਹਦੀ ਸਜ਼ਾ ਬਣਦੀ ਹੈ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਜੇਕਰ ਗੱਲ ਕਰੀਏ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਸੰਦੇਸ਼ ਇਹ ਦੇ- ਦੇਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਬਿਲਕੁਲ ਹੀ ਆਪਣੇ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ ਦੇਣ, ਤੇ ਨਹੀਂ ਤੇ ਫਿਰ ਜੇ ਚਲਾਨ ਦੇਣਗੇ ਤੇ ਫਿਰ ਅ, ਜੁਰਮਾਨਾ ਬਹੁਤ ਜ਼ਿਆਦਾ, ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਕੈਦ ਹੈ। ਤੇ ਬਾਕੀ ਅਸੀਂ ਆਪਣੇ ਐਜੂਕੇਸ਼ਨ ਸੈੱਲ ਦੇ ਨਾਲ ਆਪਾਂ ਜਾ ਕੇ ਡੇਲੀ ਬੱਚਿਆਂ ਨੂੰ ਅਵੇਅਰ ਕਰੀਦਾ। ਅੱਜ ਵੀ ਆਪਾਂ ਗੌਰਮੈਂਟ ਸਕੂਲ ਜਿਹੜਾ ਮਾਧੋਪੁਰ ਆ, ਇਹਨਾਂ ਨੂੰ ਆਪਾਂ ਨਹੀਂ ਤੇ ਮਲਕਪੁਰ ਚੌਂਕ 'ਚ ਇਹਨਾਂ ਬੱਚਿਆਂ ਨੂੰ ਅਵੇਅਰ ਕੀਤਾ ਕਾਫੀ ਕਿ ਟੂ ਵੀਲਰ ਲੈ ਕੇ ਨਹੀਂ ਆਉਣਾ ਸਕੂਲ ਦੇ ਵਿੱਚ ਜਿੰਨੀ ਦੇਰ ਤੁਹਾਡਾ ਲਾਇਸੈਂਸ ਨਹੀਂ ਬਣਦਾ। ਤੇ ਬੱਚਿਆਂ ਨੇ ਵੀ ਆਸ਼ਵਾਸਨ ਦਿੱਤਾ ਵੀ ਅਸੀਂ ਨਹੀਂ ਲੈ ਕੇ ਆਵਾਂਗੇ।